ਦੇਖੋ, ਅੱਜ ਟਾਂਡੇ ਪਹੁੰਚੇ ਹਾਂ, ਬਹੁਤ ਹੀ ਲੋਕਾਂ ਦਾ ਨਿੱਘਾ ਪਿਆਰ ਮਿਲਿਆ। ਲੇਡੀਜ਼ ਤਾਂ ਸਪੈਸ਼ਲੀ ਜਿੱਥੇ ਵੀ ਜਾਂਦੀ ਹਾਂ, ਮਾਵਾਂ ਭੈਣਾਂ ਇੰਨਾ ਪਿਆਰ ਦਿੰਦੀਆਂ ਤੇ ਤੀਆਂ ਦਾ ਤਾਂ ਤਿਉਹਾਰ ਇਹੋ ਜਿਹਾ ਕਿ ਜਿੱਥੇ ਮੈਨੂੰ ਲੱਗਦਾ ਹੈ ਪਿਆਰ ਦੀ ਕੋਈ ਕਮੀ ਰਹਿੰਦੀ ਹੋਈ ਨਹੀਂ। ਸੋ ਅੱਜ ਟਾਂਡੇ ਆ ਕੇ ਬਹੁਤ ਖੁਸ਼ੀ ਮਿਲੀ ਹੈ ਤੇ ਦਿਲ ਖੁਸ਼ ਹੋਇਆ।
ਬੇਨਤੀ ਕਰਦੀ ਹਾਂ ਐਸਪੀ ਮੈਮ ਜੀ ਨੂੰ ਵੀ, ਉਹ ਕਿਰਪਾ ਕਰਕੇ ਉਹ ਵੀ ਸਟੇਜ ਤੇ ਆ ਜਾਣ।
ਇਸ ਤੀਆਂ ਦੇ ਮੇਲੇ ਨੂੰ ਅਸੀਂ ਇਸੇ ਤਰ੍ਹਾਂ ਹੀ ਬਣਾ ਕੇ ਰੱਖਣਾ ਹੈ ਪਲੀਜ਼। ਹੁੰਦੀ ਸੀ, ਵਰਦੇ ਮੀਂਹ ਵਿੱਚ ਪਿੰਡ ਸਾਰਾ ਰਾਹ ਹੁੰਦਾ ਸੀ, ਸਾਉਣ ਮਹੀਨੇ ਦਾ ਬੜਾ ਹੀ ਚਾਅ ਹੁੰਦਾ ਸੀ। ਇੱਕ ਮਿੰਟ, ਐਸਪੀ ਮੈਮ ਪਲੀਜ਼ ਅੱਗੇ ਆਓ। ਮੈਮ, ਇਹ ਤੀਆਂ ਦੇ ਮੇਲੇ ਇਸ ਤਰ੍ਹਾਂ ਲੱਗਦੇ ਰਹਿਣ, ਇਸ ਤਰ੍ਹਾਂ ਰੌਣਕਾਂ ਲੱਗਦੀਆਂ ਰਹਿਣ। ਅਗਲੀ ਵਾਰ।
ਟਾਂਡਾ ਪਹੁੰਚੇ ਤੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਜੀ।
ਦੇਖੋ, ਅੱਜ ਟਾਂਡੇ ਪਹੁੰਚੇ ਹਾਂ, ਬਹੁਤ ਹੀ ਲੋਕਾਂ ਦਾ ਨਿੱਘਾ ਪਿਆਰ ਮਿਲਿਆ। ਲੇਡੀਜ਼ ਤਾਂ ਸਪੈਸ਼ਲੀ ਜਿੱਥੇ ਵੀ ਜਾਂਦੀ ਹਾਂ, ਮਾਵਾਂ ਭੈਣਾਂ ਇੰਨਾ ਪਿਆਰ ਦਿੰਦੀਆਂ ਤੇ ਤੀਆਂ ਦਾ ਤਾਂ ਤਿਉਹਾਰ ਇਹੋ ਜਿਹਾ ਕਿ ਜਿੱਥੇ ਮੈਨੂੰ ਲੱਗਦਾ ਹੈ ਪਿਆਰ ਦੀ ਕੋਈ ਕਮੀ ਰਹਿੰਦੀ ਹੋਈ ਨਹੀਂ। ਸੋ ਅੱਜ ਟਾਂਡੇ ਆ ਕੇ ਬਹੁਤ ਖੁਸ਼ੀ ਮਿਲੀ ਹੈ ਤੇ ਦਿਲ ਖੁਸ਼ ਹੋਇਆ।
ਮੈਮ ਜੀ, ਤੁਸੀਂ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ ਆਏ ਹੋ, ਜਿੱਥੇ ਲੋਕ ਸਭਾ ਦਾ ਇਲੈਕਸ਼ਨ ਹੋਇਆ, ਪਰ ਲੇਡੀਜ਼ ਨੂੰ ਇੱਕ ਸੀਟ ਵੀ ਜਿਹੜੀ ਹੈਗੀ ਨਹੀਂ ਦਿੱਤੀ ਗਈ ਜੀ।
ਹਾਂਜੀ।
ਮੈਂ ਕਿਹਾ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਪਰ ਜਦੋਂ ਲੋਕ ਸਭਾ ਦੇ ਇਲੈਕਸ਼ਨ ਹੋਏ ਆ, ਉਦੋਂ ਲੇਡੀਜ਼ ਦਾ ਕਿਉਂ ਖਿਆਲ ਨਹੀਂ ਰੱਖਿਆ ਗਿਆ?
ਨਹੀਂ ਜੀ, ਦੇਖੋ, ਮੇਰੀ ਜਿੱਥੇ ਡਿਊਟੀ ਲੱਗਦੀ ਹੈ ਮੈਂ ਉੱਥੇ ਜਾਂਦੀ ਹਾਂ।
ਇੱਕ
ਇੱਕ ਮਿੰਟ, ਜਦੋਂ ਇਲੈਕਸ਼ਨਸ ਹੋਣਗੇ ਅਗਲੇ, ਜਿੱਥੇ ਜਿੱਥੇ ਡਿਊਟੀ ਪਾਰਟੀ ਲਾਉਂਦੀ ਹੈ ਜੀ, ਉੱਥੇ ਉੱਥੇ ਜਾਂਦੀ ਹਾਂ।